ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ 9:30, 9:45 ਦਾ ਟਾਈਮ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, Sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਨਾ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਨਾ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਸੋਹਣੀ ਹੈ, ਬਹੁਤ ਵਧੀਆ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਕਿਵੇਂ gurbani ਜਪਣ ਦੇ ਨਾਲ ਸਾਨੂੰ ਸਾਡੀ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਰੁਕਾਵਟ, ਕੋਈ ਮੁਸੀਬਤ ਜਾਂ ਕੋਈ ਕਸ਼ਟ ਜਾਂ ਦੁੱਖ ਆਉਣ ਵਾਲਾ ਹੋਵੇ, ਉਹਦਾ ਇਸ਼ਾਰਾ ਗੁਰੂ ਸਾਹਿਬ ਆਪਾਂ ਨੂੰ ਪਹਿਲਾਂ ਹੀ ਦੇ ਦਿੰਦੇ ਨੇ। ਸੋ ਕਿਸ ਤਰੀਕੇ ਨਾਲ ਮਹਿਸੂਸ ਹੁੰਦੀਆਂ ਇਹ ਚੀਜ਼ਾਂ, ਕਿਸ ਤਰੀਕੇ ਨਾਲ ਪਤਾ ਚੱਲਦਾ ਹੈ, ਮੈਂ ਆਪਣੀ ਜ਼ਿੰਦਗੀ ਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿ ਕਿਵੇਂ ਮੈਨੂੰ ਇਹ ਚੀਜ਼ਾਂ ਮਹਿਸੂਸ ਹੁੰਦੀਆਂ ਸੀ ਜਾਂ ਹੋਈਆਂ ਜਾਂ ਕਿਵੇਂ ਪਤਾ ਚੱਲਦਾ ਹੈ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਇਹਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਜੀ ਕੱਲ੍ਹ ਆਪਾਂ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕੀਤੀ ਸੀ ਕਿ ਕਿਵੇਂ ਆਪਾਂ ਜਿਹੜਾ ਆਪਣਾ ਨੈਗੇਟਿਵ ਸੋਚ ਆ ਉਹਨੂੰ ਪੋਜ਼ੀਟਿਵ ਕਰ ਸਕਦੇ ਹਾਂ। ਤੇ ਕਈ ਵਾਰੀ ਹੁੰਦਾ ਨਾ ਵੀ ਖੰਨੀ ਸਾਹਮਣੇ ਵਾਲਾ ਐਵੇਂ ਬੋਲੀ ਜਾ ਰਿਹਾ, ਖੰਨੀ ਸੱਚ ਹੈ ਜਾਂ ਨਹੀਂ ਹੈ। ਇਹ ਬਿਲਕੁਲ ਸੱਚ ਹੈ ਜੀ। ਮੈਂ ਤੁਹਾਡੇ ਨਾਲ ਤੁਹਾਨੂੰ ਦਿਖਾਉਂਦੀ ਹਾਂ, ਮੇਰੇ ਕੋਲ ਆਹ ਬੁੱਕ ਹੈ ਇੱਕ, ਆਹ ਕਿਤਾਬ ਹੈ, ਦੇਖੋ ਲਿਖਿਆ ਹੋਇਆ ਤੁਹਾਡੇ ਅਵਚੇਤਨ ਮਨ ਦੀ ਸ਼ਕਤੀ। ਸਾਡਾ ਜਿਹੜਾ ਅਵਚੇਤਨ ਮਨ ਹੁੰਦਾ ਉਹਦੀ ਸ਼ਕਤੀ ਕਿਵੇਂ ਕੰਮ ਕਰਦੀ ਹੈ, ਕਿਵੇਂ ਆਪਾਂ ਉਹਨੂੰ ਪੋਜ਼ੀਟਿਵ ਕਰ ਸਕਦੇ ਹਾਂ, ਸਾਰਾ ਇਹਦੇ ਵਿੱਚ ਦੱਸਿਆ ਹੋਇਆ। ਵੈਸੇ ਮੇਰੇ ਕੋਲ ਦੋ ਕਿਤਾਬਾਂ ਨੇ, ਮੈਂ ਪਹਿਲਾਂ ਵੀ ਇੱਕ ਵਾਰੀ ਵੀਡੀਓ 'ਚ ਸ਼ੇਅਰ ਕੀਤੀਆਂ ਹੋਈਆਂ ਨੇ। ਦੂਜੀ ਕਿਤਾਬ ਹੁਣ ਦੂਸਰੇ ਕਮਰੇ 'ਚ ਪਈ ਹੈ ਤੇ ਇਹ ਮੇਰੇ ਕੋਲ ਇੱਥੇ ਪਈ ਸੀ ਇਸ ਟਾਈਮ ਟੇਬਲ 'ਤੇ, ਮੈਂ ਕਿਹਾ ਚਲੋ ਮੈਂ ਤੁਹਾਨੂੰ ਦਿਖਾਵਾਂ। ਤੇ ਇੱਕ ਤਾਂ gurbani ਨੇ ਸਾਡੀ ਜ਼ਿੰਦਗੀ ਬਦਲੀ, ਸਾਡੇ ਘਰ ਦੇ ਵਿੱਚੋਂ ਕਸ਼ਟਾਂ ਨੂੰ ਦੂਰ ਕੀਤਾ। ਦੂਸਰਾ ਜੀ ਸੋਚ ਜਿਹੜੀ ਪੋਜ਼ੀਟਿਵ ਇਹਦੇ ਨਾਲ ਵੀ ਹੋਈ, ਦੋਨਾਂ ਚੀਜ਼ਾਂ ਨੇ ਮਿਲ ਕੇ ਕੰਮ ਕੀਤਾ। ਠੀਕ ਹੈ ਜੀ। ਸੋ ਤਾਂ ਕਰਕੇ ਮੈਂ ਕਿਹਾ ਤੁਹਾਡੇ ਨਾਲ ਮੈਂ ਸ਼ੇਅਰ ਕਰਾਂ ਵੀ ਇਹ ਚੀਜ਼ਾਂ ਹੁੰਦੀਆਂ ਨੇ। ਇਹ ਕਿਤਾਬ ਜੀ ਮੈਨੂੰ ਇਹ ਨਹੀਂ ਪਤਾ ਇੱਥੋਂ ਮਿਲਦੀ ਹੈ ਕਿ ਨਹੀਂ ਮਿਲਦੀ ਹੈ, ਕਿਉਂਕਿ ਇਹ 13-14 ਸਾਲ ਪੁਰਾਣੀ ਕਿਤਾਬਾਂ ਨੇ ਇਹ, ਤੇ ਇਹ ਮੈਂ ਚੰਡੀਗੜ੍ਹੋਂ ਲੈਤੀਆਂ ਸੀਗੀਆਂ। ਉਸ ਟਾਈਮ ਤੋਂ ਲੈ ਕੇ 4-5 ਸਾਲ ਮੇਰੇ ਕੋਲ ਐਵੇਂ ਪਈਆਂ ਰਹੀਆਂ, ਮੈਂ ਕਦੇ ਪੜ੍ਹੀਆਂ ਨਹੀਂ ਇਹ। ਲੇਕਿਨ ਜਦੋਂ ਮੈਨੂੰ ਪ੍ਰੋਬਲਮ ਆਉਣੀ ਸ਼ੁਰੂ ਹੋਈ, ਜਦੋਂ ਕਸ਼ਟ ਪੈਣੇ ਸ਼ੁਰੂ ਹੋਏ, ਮੁਸੀਬਤ ਟੈਨਸ਼ਨ ਪੈਣੀ ਸ਼ੁਰੂ ਹੋਈ, ਸੋਚ ਨੈਗੇਟਿਵ ਹੋਣੀ ਸ਼ੁਰੂ ਹੋਈ, ਉਸ ਤੋਂ ਬਾਅਦ ਜਦੋਂ ਮੈਂ gurbani ਜਪਣ ਲੱਗੀ, ਫਿਰ ਨਾਲ ਨਾਲ ਮੇਰੇ ਕੋਲ ਯਾਦ ਆਇਆ ਕਿ ਮੇਰੇ ਕੋਲ ਕਿਤਾਬਾਂ ਪਈਆਂ ਨੇ, ਤਾਂ ਫਿਰ ਮੈਂ ਇਹਨਾਂ ਨੂੰ ਕੱਢ ਕੇ ਫਿਰ ਮੈਂ ਇਹਨਾਂ ਨੂੰ ਪੜ੍ਹਨਾ ਸ਼ੁਰੂ ਕੀਤਾ। ਸੋ ਤਾਂ ਕਰਕੇ ਮੈਂ ਕਿਹਾ ਚਲੋ ਮੈਂ ਤੁਹਾਨੂੰ ਦਿਖਾਵਾਂ। ਚਲੋ ਜੀ, ਹੁਣ ਵੀਡੀਓ ਨੂੰ ਵੀ ਕਰਦੇ ਹਾਂ ਅੱਗੇ ਕੰਟੀਨਿਊ।
ਵੀਡੀਓ ਨੂੰ ਕੰਟੀਨਿਊ ਕਰਨ ਦੇ ਨਾਲ ਨਾਲ ਜੀ ਇੱਕ ਚੀਜ਼ ਹੋਰ, ਜਿਹੜੀ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਇਹ ਜਿਹੜੀਆਂ ਮੇਰੀਆਂ ਭੈਣਾਂ ਜਾਂ ਮੇਰੇ ਵੀਰ ਪਾਠ ਕਰਦੇ ਹੋਣਗੇ ਅੰਮ੍ਰਿਤ ਵੇਲੇ ਡੇਲੀ ਜਾਂ ਦਿਨ ਦੇ ਟਾਈਮ sukhmaní sahib ਜਾਂ ਸਹਿਜ ਪਾਠ ਕਰਦੇ ਹੋਣਗੇ ਡੇਲੀ, ਜਿਨ੍ਹਾਂ ਨੂੰ 3 ਤੋਂ 4 ਸਾਲ ਹੋ ਗਏ ਹੋਣਗੇ, ਉਹਨਾਂ ਨੂੰ ਇਹ ਚੀਜ਼ ਪੱਕਾ ਮਹਿਸੂਸ ਹੁੰਦੀ ਹੋਊ, ਗਰੰਟੀ ਹੈ। ਕਈਆਂ ਦੀ ਤਾਂ ਕਿਸਮਤ ਚੰਗੀ ਹੈ ਜੀ, ਉਹਨਾਂ ਨੂੰ ਪਹਿਲਾਂ ਵੀ ਮਹਿਸੂਸ ਹੁੰਦੀ ਹੈ, ਕਿਉਂਕਿ ਜਿਨ੍ਹਾਂ ਦਾ ਮਨ ਛੇਤੀ ਗੁਰੂ ਸਾਹਿਬ ਨਾਲ ਜੁੜ ਜਾਂਦਾ ਹੈ, ਜਿਨ੍ਹਾਂ ਨੂੰ ਛੇਤੀ ਗੁਰੂ ਸਾਹਿਬ ਤੇ ਜੇ ਮਨ ਟਿਕ ਜਾਂਦਾ ਤਾਂ ਉਹਨਾਂ ਨੂੰ ਇਹ ਚੀਜ਼ਾਂ ਪਹਿਲਾਂ ਵੀ ਮਹਿਸੂਸ ਹੁੰਦੀਆਂ। ਜੇ ਤੁਹਾਨੂੰ ਵੀ ਹੁੰਦੀਆਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਦੂਸਰੇ ਨੰਬਰ ਤੇ ਇਹ ਚੀਜ਼ਾਂ ਜੀ ਕਿਵੇਂ ਮਹਿਸੂਸ ਹੁੰਦੀਆਂ? ਇਹ ਚੀਜ਼ਾਂ ਤਾਂ ਮਹਿਸੂਸ ਹੁੰਦੀਆਂ ਜੇ ਤੁਸੀਂ ਇੱਕ ਤਾਂ ਬਾਣੀ ਨੂੰ ਜਪਦੇ ਹੋ, ਦੂਸਰਾ ਬਾਣੀ ਨੂੰ ਜਪ ਕੇ ਉਹਨਾਂ ਦੇ ਜਿਹੜੇ ਅਰਥ ਆ ਸਮਝਣ ਦੀ ਕੋਸ਼ਿਸ਼ ਕਰਦੇ ਹੋ, ਤੀਸਰਾ ਜਿਹੜੀ ਚੀਜ਼ ਤੁਸੀਂ ਸਮਝੀ ਆ ਉਹਨੂੰ ਆਪਦੀ ਜ਼ਿੰਦਗੀ ਦੇ ਵਿੱਚ ਢਾਲ ਕੇ ਉਸ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹੋ, ਉਸ ਨੂੰ ਮੰਨਣ ਦੀ ਕੋਸ਼ਿਸ਼ ਕਰਦੇ ਹੋ। ਦੇਖੋ, ਪਰਫੈਕਟ ਕੋਈ ਵੀ ਨਹੀਂ ਹੁੰਦਾ, ਕੋਈ ਇਹੋ ਜਿਹਾ ਬੰਦਾ ਨਹੀਂ ਜਿਹਦੇ ਵਿੱਚ ਕੋਈ ਕਮੀ ਨਾ ਹੋਵੇ, ਜਿਹਦੇ ਤੋਂ ਕੋਈ ਗਲਤੀ ਨਾ ਹੁੰਦੀ ਹੋਵੇ। ਹਰ ਇੱਕ ਤੋਂ ਹੁੰਦੀ ਆ, ਤੁਹਾਡੇ ਤੋਂ, ਮੇਰੇ ਤੋਂ, ਸਭ ਤੋਂ ਹੁੰਦੀ ਆ, ਕਿਉਂਕਿ ਇਨਸਾਨ ਜਿਹੜਾ ਗਲਤੀਆਂ ਦਾ ਪੁਤਲਾ ਹੁੰਦਾ ਹੈ। ਪਰਮਾਤਮਾ ਤੇ ਇੱਕ ਬੰਦੇ ਦੇ ਵਿੱਚ ਇਹੀ ਫਰਕ ਹੈ ਕਿ ਬੰਦੇ ਤੋਂ ਹਮੇਸ਼ਾ ਗਲਤੀਆਂ ਹੁੰਦੀਆਂ ਰਹਿੰਦੀਆਂ, ਤੇ ਜਿਹੜਾ ਇੱਕ ਬੰਦਾ ਹੁੰਦਾ ਨਾ, ਆਪਾਂ ਕਹਿੰਦੇ ਹਾਂ ਵੀ ਇੱਕ ਸਮਝਦਾਰ ਬੰਦਾ, ਵੀ ਉਹ ਕੋਸ਼ਿਸ਼ ਕਰਦਾ ਵੀ ਜੋ ਮੇਰੇ ਤੋਂ ਗਲਤੀ ਹੋਈ ਆ ਉਹਨੂੰ ਸਮਝ ਕੇ, ਉਹਨੂੰ ਮੰਨ ਕੇ ਸੁਧਾਰਨ ਦੀ ਕੋਸ਼ਿਸ਼ ਕਰੇ। ਸੋ ਅਗਰ ਆਪਾਂ ਇਹ ਕੋਸ਼ਿਸ਼ ਕਰਦੇ ਹਾਂ ਤਾਂ ਪਰਮਾਤਮਾ ਜਾਣੀ ਜਾਣ ਹੁੰਦਾ, ਦਿਲਾਂ ਦੀਆਂ ਜਾਣਨਹਾਰ ਹੁੰਦਾ। ਫਿਰ ਉਹ ਗੁਰੂ ਸਾਹਿਬ ਜਾਣਦੇ ਨੇ ਵੀ ਹਾਂ ਇਹ ਬੰਦਾ ਸੱਚੇ ਮਨੋਂ ਕੋਸ਼ਿਸ਼ ਕਰਦਾ। ਸੋ ਇਹ ਜਿਹੜੀ ਆਪਾਂ ਕਹਿੰਦੇ ਨਾ ਵੀ ਇਹ ਚੀਜ਼ਾਂ ਮਹਿਸੂਸ ਹੁੰਦੀਆਂ, ਇਹ ਫੇਰ ਹੀ ਮਹਿਸੂਸ ਹੋਣ ਲੱਗਦੀਆਂ। ਸੋ ਆਪਾਂ ਬਾਣੀ ਨੂੰ ਨਾ ਸਿਰਫ ਜਪਣਾ, ਬਾਣੀ ਨੂੰ ਸਮਝਣਾ, ਆਪਾਂ ਉਸ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰਨੀ ਆ। ਤੇ ਚੌਥਾ, ਇਹ ਚੀਜ਼ਾਂ ਕਿਹਨੂੰ ਮਹਿਸੂਸ ਹੁੰਦੀਆਂ? ਇਹ ਉਹਨਾਂ ਨੂੰ ਮਹਿਸੂਸ ਹੁੰਦੀਆਂ ਜਿਹੜੇ ਨਾ ਤਾਂ ਦੇਖੋ ਕਿਸੇ ਦਾ ਮਾੜਾ ਕਰਦੇ ਨੇ, ਸੋਚਦੇ ਨੇ, ਇਹ ਅਗਰ ਕਰਦੇ ਜਾਂ ਸੋਚਦੇ ਵੀ ਸੀ ਪਹਿਲਾਂ, ਲੇਕਿਨ ਬਾਣੀ ਜਪਣ ਤੋਂ ਬਾਅਦ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਉਹਨਾਂ ਨੂੰ ਵੀ ਇਹ ਚੀਜ਼ਾਂ ਮਹਿਸੂਸ ਹੁੰਦੀਆਂ ਨੇ। ਹੁਣ ਮਹਿਸੂਸ ਕਿਵੇਂ ਹੁੰਦਾ ਜੀ? ਅਗਰ ਮੈਂ ਆਪਣੀ ਗੱਲ ਕਰਾਂ ਤਾਂ ਮੇਰੀ ਜ਼ਿੰਦਗੀ ਦੇ ਵਿੱਚ 3-4 ਵਾਰ ਇੱਦਾਂ ਹੋਇਆ ਜਦੋਂ ਮੈਂ ਬਾਣੀ ਜਪਣ ਲੱਗੀ ਹਾਂ ਕਿ ਕਈ ਵਾਰੀ ਨਾ ਕੋਈ ਚੀਜ਼ ਜਿਹੜੀ ਅੱਗੇ ਜਾ ਕੇ ਘਟਿਤ ਹੋਣ ਵਾਲੀ ਹੁੰਦੀ ਹੈ ਜਾਂ ਕੋਈ ਕਸ਼ਟ ਪੈਣ ਵਾਲਾ ਹੁੰਦਾ, ਉਹ ਨਾ ਚੀਜ਼ 3-4 ਦਿਨ ਪਹਿਲਾਂ ਹੀ ਸੁਪਨੇ ਦੀ ਤਰ੍ਹਾਂ ਆਪਾਂ ਨੂੰ ਮਹਿਸੂਸ ਹੋਣ ਲੱਗ ਜਾਂਦੀ ਹੈ ਵੀ ਆਹ ਚੀਜ਼, ਜਾਂ ਕਿਸੇ ਬੰਦੇ ਦੇ ਰੂਪ ਦੇ ਵਿੱਚ ਉਹ ਚੀਜ਼ ਦਿਖਣ ਲੱਗ ਜਾਂਦੀ ਹੈ। ਸੇਮ ਉੱਦਾਂ ਦੀ ਮਿਲਦੀ ਜੁਲਦੀ ਚੀਜ਼ ਆਪਾਂ ਨੂੰ ਦਿਖਣ ਲੱਗ ਜਾਂਦੀ ਹੈ, ਪਰ ਅਗਰ ਮੈਂ ਕਹਾਂ ਵੀ ਐਗਜ਼ੈਕਟਲੀ ਉਹੀ ਚੀਜ਼ ਦਿਖਦੀ ਆ, ਉਹ ਚੀਜ਼ ਕਦੇ ਵੀ ਨਹੀਂ ਦਿਖਦੀ ਐਗਜ਼ੈਕਟਲੀ। ਉਹਦੇ ਨਾਲ ਮਿਲਦੀ ਜੁਲਦੀ ਚੀਜ਼ ਦਾ ਇਸ਼ਾਰਾ ਗੁਰੂ ਸਾਹਿਬ ਆਪਾਂ ਨੂੰ ਜ਼ਰੂਰ ਦਿੰਦੇ ਨੇ, ਹਾਲਾਂਕਿ ਆਪਾਂ ਨੂੰ ਸਮਝ ਨਹੀਂ ਆਉਂਦਾ, ਮੈਨੂੰ ਵੀ ਕਦੇ ਸਮਝ ਵੈਸੇ ਉਦੋਂ ਨਹੀਂ ਆਇਆ ਵੀ ਹੋ ਕੀ ਰਿਹਾ। ਕਈ ਵਾਰੀ ਮੈਂ ਸੋਚਦੀ ਜ਼ਰੂਰ ਹੁੰਦੀ ਹਾਂ ਵੀ ਇੱਕੋ ਹੀ ਗੱਲ ਦਾ ਸੁਪਨਾ ਆਪਾਂ ਨੂੰ 3-4 ਦਿਨ ਕਿਵੇਂ ਲਗਾਤਾਰ ਆ ਸਕਦਾ, ਕਿਵੇਂ ਇੱਕੋ ਹੀ ਗੱਲ ਆਪਾਂ ਨੂੰ 3-4 ਦਿਨ ਦਿਖ ਸਕਦੀ ਹੈ।
ਸੋ ਉਹਦਾ ਕਾਰਨ ਜੀ ਇਹੀ ਹੁੰਦਾ ਵੀ ਆਪਾਂ ਨੂੰ ਉਸ ਟਾਈਮ ਸਮਝ ਨਹੀਂ ਆਉਂਦਾ, ਲੇਕਿਨ ਜਦੋਂ ਉੱਦਾਂ ਦਾ ਕੁਛ ਮਿਲਦਾ ਜੁਲਦਾ ਕਸ਼ਟ ਜਿਹੜਾ ਆਪਣੇ ਤੇ ਜਦੋਂ ਪੈਂਦਾ, ਫਿਰ ਸਮਝ ਆਉਂਦਾ ਵੀ ਇਹ ਤਾਂ ਸ਼ਾਇਦ ਪਰਮਾਤਮਾ ਵੱਲੋਂ ਹੀ ਕੋਈ ਇਸ਼ਾਰਾ ਸੀ ਜਿਹੜਾ ਅਸੀਂ ਸਮਝ ਨਹੀਂ ਪਾਏ, ਕਿਉਂਕਿ ਆਪਾਂ ਇਨਸਾਨ ਆ ਜੀ, ਆਪਾਂ ਨੂੰ ਹਾਲੇ ਇੰਨਾ ਸਮਝ ਨਹੀਂ ਹੈ, ਹੈ ਨਾ, ਇੰਨੀ ਸਮਝਦਾਰੀ ਨਹੀਂ ਹੈ। ਲੇਕਿਨ ਜਦੋਂ ਉਹ ਚੀਜ਼ ਉੱਦਾਂ ਦੀ ਕੁਛ ਮਿਲਦੀ ਜੁਲਦੀ ਹੋ ਜਾਂਦੀ ਆ ਆਪਦੀ ਜ਼ਿੰਦਗੀ ਦੇ ਵਿੱਚ, ਫਿਰ ਪਤਾ ਚੱਲਦਾ ਵੀ ਹਾਂ ਕੁਛ ਨਾ ਕੁਛ ਵੀ ਇਹ ਮਹਾਰਾਜ ਵੱਲੋਂ ਇਸ਼ਾਰਾ ਸੀ। ਪਰ ਹੁਣ ਜਾ ਕੇ ਜਦੋਂ ਕਦੇ ਇੱਦਾਂ ਹੋਵੇ ਨਾ, ਕੋਈ ਇੱਦਾਂ ਦਾ ਸੁਪਨਾ ਆਉਂਦਾ ਵੀ ਆ, ਤਾਂ ਫਿਰ ਮਨ ਇਹ ਲੱਗਦਾ ਵੀ ਕੋਈ ਪਰਮਾਤਮਾ ਵੱਲੋਂ ਇਸ਼ਾਰਾ ਗਾ ਵੀ ਸ਼ਾਇਦ ਕੁਛ ਹੋਣ ਵਾਲਾ, ਤਾਂ ਫਿਰ ਪਹਿਲਾਂ ਹੀ ਪਰਮਾਤਮਾ ਦੇ ਚਰਨਾਂ 'ਚ ਆਪਾਂ ਅਰਦਾਸ ਕਰ ਸਕਦੇ ਹਾਂ, ਅਰਦਾਸ ਕਰ ਲੈਂਦੇ ਹਾਂ ਵੀ ਗੁਰੂ ਸਾਹਿਬ ਜੀ ਕਿਰਪਾ ਕਰਿਓ, ਅਗਰ ਕੋਈ ਕਸ਼ਟ ਪੈਣ ਵਾਲਾ ਤਾਂ ਆਪ ਅੰਗ ਸੰਗ ਸਹਾਈ ਹੋ ਕੇ ਇਹਨਾਂ ਕਸ਼ਟਾਂ ਨੂੰ ਦੂਰ ਕਰ ਦਿਓ, ਆਪ ਅੰਗ ਸੰਗ ਸਹਾਈ ਹੋ ਕੇ ਰੱਖਿਆ ਜ਼ਰੂਰ ਕਰ ਦਿਓ। ਪਰਮਾਤਮਾ ਜੀ ਤੁਹਾਡੇ ਬੱਚੇ ਆ, ਤੁਹਾਨੂੰ ਫਿਕਰ ਹੈ, ਤੁਸੀਂ ਦੇਣ ਵਾਲੇ ਹੋ, ਤੁਹਾਡਾ ਦਿੱਤਾ ਖਾਂਦੇ ਹਾਂ, ਜੋ ਕੁਛ ਹੈ ਪਰਮਾਤਮਾ ਸਭ ਕੁਛ ਤੁਹਾਡਾ ਹੀ ਦਿੱਤਾ ਹੋਇਆ। ਇਹ ਚੀਜ਼ਾਂ ਹਮੇਸ਼ਾ ਆਪਾਂ ਅਰਦਾਸ ਦੇ ਵਿੱਚ ਜ਼ਰੂਰ ਬੋਲਿਆ ਕਰੋ, ਕਿਉਂਕਿ ਪਰਮਾਤਮਾ ਦਾ ਹੀ ਦਿੱਤਾ ਖਾਂਦੇ ਹਾਂ, ਆਪਣੇ ਕੋਲ ਆਪਣਾ ਕੁਛ ਨਹੀਂ, ਸਭ ਕੁਛ ਗੁਰੂ ਮਹਾਰਾਜ ਦਾ ਹੀ ਹੈ। ਆਪਣਾ ਤਾਂ ਇਹ ਵੀ ਨਹੀਂ ਪਤਾ ਆਪਾਂ ਸਵੇਰ ਨੂੰ ਉੱਠਣਾ ਜਾਂ ਨਹੀਂ ਉੱਠਣਾ, ਉਹਦੀਆਂ ਰਜ਼ਾ ਉਹ ਜਾਣਦਾ ਪਰਮਾਤਮਾ, ਸਭ ਕਰਨ ਕਰਾਵਣਹਾਰ ਉਹ ਹੈ। ਹੁਣ ਕਈ ਵਾਰੀ ਜੀ ਇੱਕ ਚੀਜ਼ ਮੈਂ ਹੋਰ ਜ਼ਰੂਰ ਸ਼ੇਅਰ ਕਰੂੰਗੀ, ਕਈ ਵਾਰੀ ਨਾ ਮੈਂ ਕੁਛ ਇੱਦਾਂ ਦੇ ਲੋਕਾਂ ਨਾਲ ਵੀ ਗੱਲ ਹੋਈ ਆ, ਅਗਲਾ ਕਹੂਗਾ ਵੀ ਕਰਨ ਕਰਾਵਣ ਹਾਰ ਪਰਮਾਤਮਾ ਹੈ, ਤੇ ਜੇ ਕੋਈ ਮਾੜਾ ਕਰਮ ਕਰਦਾ ਨਾ ਤਾਂ ਉਹਦੀ ਵੀ ਫਿਰ ਉਹ ਬੰਦਾ ਫਸ ਜਾਂਦਾ ਉਹ ਸੋਚ ਦੇ ਵਿੱਚ ਵੀ ਜੇ ਕੋਈ ਮਾੜਾ ਕੰਮ ਕਰਦਾ ਤਾਂ ਫਿਰ ਉਹਦੀ ਸਜ਼ਾ ਪਰਮਾਤਮਾ ਦਊਗਾ ਕਿ ਨਹੀਂ ਦਊਗਾ, ਕਿਉਂਕਿ ਕਰਨ ਕਰਾਵਣ ਹਾਰ ਤਾਂ ਬਾਣੀ ਵਿੱਚ ਮਹਾਰਾਜ ਜੀ ਨੇ ਕਿਹਾ ਆਪ ਹੈ। ਦੇਖੋ ਜੀ, ਪਹਿਲਾ ਕਦਮ ਚੱਕਣ ਦੀ ਪਰਮਿਸ਼ਨ ਨੇ ਪਰਮਾਤਮਾ ਨੇ ਆਪਾਂ ਨੂੰ ਦਿੱਤੀ ਆ। ਪਹਿਲਾ ਕਦਮ ਆਪਾਂ ਆਪਣੀ ਮਰਜ਼ੀ ਨਾਲ ਚੱਕਣਾ, ਆਪਾਂ ਗੁਰੂ ਘਰ ਕੰਨੀ ਚੱਕਣਾ ਕਿ ਆਪਾਂ ਸ਼ਰਾਬ ਵਾਲੇ ਠੇਕੇ ਕੰਨੀ ਚੱਕਣਾ, ਉਹ ਪਹਿਲਾ ਕਦਮ ਆਪਣਾ ਹੋਊਗਾ, ਆਪਣੀ ਸੋਚ ਹੋਊਗੀ। ਗੁਰੂ ਸਾਹਿਬ ਨੇ ਆਪਾਂ ਨੂੰ ਸੋਚਣ ਸਮਝਣ ਦੀ ਸ਼ਕਤੀ ਦਿੱਤੀ ਆ। ਤੇ ਜਿਹੜਾ ਦੂਸਰਾ ਕਦਮ ਹੈ ਜੀ, ਉਹ ਆਪਾਂ ਪਰਮਾਤਮਾ ਦੀ ਮਰਜ਼ੀ ਦੇ ਨਾਲ ਚੱਕਦੇ ਹਾਂ। ਜਦੋਂ ਪਹਿਲਾ ਕਦਮ ਅਗਰ ਆਪਾਂ ਗਲਤ ਰਸਤੇ ਵੱਲ ਚੱਕ ਲਿਆ ਤਾਂ ਫਿਰ ਪਰਮਾਤਮਾ ਕਹਿੰਦੇ ਨੇ ਵੀ ਲੈ ਤੂੰ ਗਲਤ ਰਸਤਾ ਚੁਣ ਲਿਆ, ਵੀ ਹੁਣ ਤੂੰ ਆਪਣੇ ਕਰਮ ਕਮਾ। ਤੇ ਜੇ ਕੋਈ ਗਲਤ ਰਸਤੇ ਨੂੰ ਛੱਡ ਕੇ ਅਗਲਾ ਕਹਿੰਦਾ ਨਹੀਂ ਮੈਂ ਚੰਗਾ ਰਸਤਾ ਹੀ ਚੁਣਨਾ, ਅਗਲਾ ਪਹਿਲਾ ਕਦਮ ਚੰਗੇ ਰਸਤੇ ਤੇ ਰੱਖਦਾ, ਤਾਂ ਮਹਾਰਾਜ ਜੀ ਕਹਿੰਦੇ ਨੇ ਵੀ ਲੈ ਤੂੰ ਚੰਗਾ ਰਸਤਾ ਚੁਣ ਲਿਆ, ਹੁਣ ਤੂੰ ਆਪਣੇ ਚੰਗੇ ਕਰਮ ਕਮਾ। ਪਹਿਲਾ ਕਦਮ ਆਪਣੇ ਹੱਥ ਹੈ, ਆਪਾਂ ਨੂੰ ਸੋਚ ਦਿੱਤੀ ਹੈ ਮਹਾਰਾਜ ਜੀ ਨੇ ਚੱਕਣ ਦੀ ਵੀ ਆਪਾਂ ਗਲਤ ਚੁਣਨਾ ਕਿ ਸਹੀ ਚੁਣਨਾ, ਇੰਨੀ ਸਮਝ ਗੁਰੂ ਮਹਾਰਾਜ ਨੇ ਆਪਾਂ ਨੂੰ ਬਖਸ਼ੀ ਹੈ। ਹਾਂ, ਦੂਸਰਾ ਕਦਮ ਆਪਾਂ ਗੁਰੂ ਮਹਾਰਾਜ ਦੀ ਮਰਜ਼ੀ ਦੇ ਨਾਲ ਚੱਕਦੇ ਹਾਂ, ਫਿਰ ਮਹਾਰਾਜ ਜੀ ਆਪਾਂ ਨੂੰ ਇਜਾਜ਼ਤ ਦਿੰਦੇ ਨੇ ਵੀ ਲੈ ਤੂੰ ਗਲਤ ਰਸਤਾ ਚੁਣ ਲਿਆ ਜਾਂ ਤੂੰ ਸਹੀ ਚੁਣ ਲਿਆ, ਹੁਣ ਤੂੰ ਆਪਣੇ ਕਰਮ ਕਮਾ। ਸੋ ਆਪਣੇ ਕਰਮਾਂ ਦਾ ਫਲ ਆਪਾਂ ਨੂੰ ਜ਼ਰੂਰ ਮਿਲਦਾ ਹੈ। ਜੇ ਆਪਾਂ ਮਾੜੇ ਕਰਮ ਕਰਦੇ ਹਾਂ ਤਾਂ ਮਾੜਾ ਰਸਤਾ ਆਪਾਂ ਖੁਦ ਚੁਣਿਆ, ਪਰਮਾਤਮਾ ਨੇ ਨਹੀਂ ਚੱਕ ਕੇ ਆਪਾਂ ਨੂੰ ਮਾੜੇ ਰਸਤੇ ਤੇ ਪਾਤਾ। ਸੋ ਹਾਂ, ਜਦੋਂ ਦੂਸਰਾ ਕਦਮ ਚੱਕਦੇ ਹਾਂ ਉਹ ਪਰਮਾਤਮਾ ਦੀ ਮਰਜ਼ੀ ਦੇ ਨਾਲ ਆਪਾਂ ਚੱਕਦੇ ਹਾਂ, ਕਿਉਂਕਿ ਪਰਮਾਤਮਾ ਫਿਰ ਆਪਾਂ ਨੂੰ ਖੁੱਲ੍ਹੀ ਛੁੱਟੀ ਦੇ ਦਿੰਦੇ ਆ ਵੀ ਲੈ ਹੁਣ ਤੂੰ ਆਪਣੇ ਕਰਮ ਕਮਾ ਲੈ। ਸੋ ਇਹ ਗਲਤ ਕਦੇ ਵੀ ਸੋਚ ਨਹੀਂ ਦਿਮਾਗ 'ਚ ਰੱਖਣੀ ਚਾਹੀਦੀ ਵੀ ਕਰਨ ਕਰਾਵਣ ਹਾਰ ਤਾਂ ਵਾਹਿਗੁਰੂ ਜੀ ਨੇ ਤੇ ਸਾਨੂੰ ਸਾਡੇ ਕਰਮਾਂ ਦਾ ਫਲ ਨਹੀਂ ਮਿਲਣਾ।
ਕਰਮਾਂ ਦਾ ਫਲ ਮਿਲਣਾ, ਜੇ ਆਪਾਂ ਚੰਗੇ ਕਰਦੇ ਹਾਂ, ਮਾੜੇ ਕਰਦੇ ਹਾਂ, ਕਿਉਂਕਿ ਉਹ ਪਰਮਾਤਮਾ ਆਪਾਂ ਨੂੰ ਫਿਰ ਉਹਨਾਂ ਦਾ ਹਿਸਾਬ ਕਿਤਾਬ ਆਪਾਂ ਤੋਂ ਜ਼ਰੂਰ ਲੈਂਦੇ ਨੇ। ਸੋ ਇਹ ਚੀਜ਼ ਹਮੇਸ਼ਾ ਦਿਮਾਗ ਦੇ ਵਿੱਚ ਧਾਰਨ ਰੱਖਿਆ ਕਰੋ, gurbani ਜਪੋ, ਆਪਣੀ ਸੋਚ ਨੂੰ ਦੇਖੋ। ਹਰ ਇੱਕ ਬੰਦੇ 'ਚ ਕਮੀਆਂ ਹੁੰਦੀਆਂ, ਮੇਰੇ ਤੁਹਾਡੇ ਸਭ 'ਚ ਆ, ਦੁਨੀਆ 'ਚ ਕੋਈ ਇਹੋ ਜਿਹਾ ਬੰਦਾ ਨਹੀਂ ਜਿਹਦੇ 'ਚ ਕੁਛ ਕਮੀਆਂ ਨਹੀਂ। ਲੇਕਿਨ ਅਸਲ 'ਚ ਗੁਰੂ ਦਾ ਸਿੱਖ ਉਹੀ ਹੈ, ਇੱਕ ਗੁਰਸਿੱਖ ਉਹੀ ਹੈ, ਗੁਰੂ ਦਾ ਪਿਆਰਾ ਉਹੀ ਹੈ, ਗੁਰੂ ਦਾ ਦਾਸ ਉਹੀ ਹੈ, ਗੁਰੂ ਦਾ ਆਪਾਂ ਕਹਿੰਦੇ ਚਾਕਰ ਉਹੀ ਹੈ। ਕੌਣ? ਜੋ ਆਪਣੀਆਂ ਉਹਨਾਂ ਗਲਤੀਆਂ ਨੂੰ ਪਹਿਚਾਣ ਕੇ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰੇ, ਉਸ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰੇ, ਕਿਸੇ ਦਾ ਮਾੜਾ ਨਾ ਸੋਚੇ, ਕਿਸੇ ਦਾ ਹੱਕ ਨਾ ਮਾਰੇ, ਕਿਸੇ ਦੀ ਨਿੰਦਿਆ ਨਾ ਕਰੇ, ਕਿਸੇ ਦੇ ਪਿੱਠ ਤੇ ਵਾਰ ਨਾ ਕਰੇ ਤੇ ਆਪਦੀ ਸੋਚ ਨੂੰ ਸਹੀ ਰੱਖੇ ਤੇ ਪਰਮਾਤਮਾ ਵੱਲੋਂ ਜੋ ਦਿੱਤਾ ਉਹਨੂੰ ਵੰਡ ਕੇ ਛਕਣ ਦੀ ਕੋਸ਼ਿਸ਼ ਕਰੇ, ਜੋ ਆਪਾਂ ਕਮਾਉਂਦੇ ਹਾਂ ਉਹਦੇ ਵਿੱਚ ਦਸਵੰਧ ਕੱਢ ਕੇ ਛਕਣ ਦੀ ਕੋਸ਼ਿਸ਼ ਕਰੇ। ਸੋ ਫਿਰ ਪਰਮਾਤਮਾ ਵੱਲੋਂ ਕਿਰਪਾ ਹੁੰਦੀ ਹੈ। ਜਿਹੜੇ ਇਸ਼ਾਰੇ ਮੈਂ ਤੁਹਾਨੂੰ ਦੱਸਿਆ, ਫਿਰ ਇਹ ਜ਼ਰੂਰ ਮਹਿਸੂਸ ਹੁੰਦੇ ਨੇ। ਤੁਸੀਂ ਬਾਣੀ ਨੂੰ ਉਸੇ ਤਰੀਕੇ ਨਾਲ ਜਪ ਕੇ ਦੇਖੋ, ਗੁਰੂ ਸਾਹਿਬ ਨੂੰ ਉਸੇ ਤਰੀਕੇ ਨਾਲ ਮੰਨ ਕੇ ਦੇਖੋ, ਉਸੇ ਰਸਤੇ ਤੇ ਚੱਲ ਕੇ ਦੇਖੋ, ਫਿਰ ਦੇਖਿਓ ਤੁਸੀਂ ਆਪ ਇਹ ਚੀਜ਼ਾਂ ਮਹਿਸੂਸ ਕਰੋਗੇ ਤੇ ਤੁਸੀਂ ਆਪ ਕਮੈਂਟ ਕਰਕੇ ਦੱਸੋਗੇ ਵੀ ਦੀਦੀ ਹਾਂਜੀ ਸਾਨੂੰ ਇਹ ਚੀਜ਼ਾਂ ਮਹਿਸੂਸ ਹੋਈਆਂ ਨੇ। ਤੇ ਜਿਨ੍ਹਾਂ ਨੂੰ ਹੁੰਦੀਆਂ ਨੇ ਉਹਨਾਂ ਨੂੰ ਵੀ ਮੇਰੀ ਰਿਕੁਐਸਟ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਚੀਜ਼ਾਂ ਮਹਿਸੂਸ ਹੁੰਦੀਆਂ ਨੇ ਤੇ ਕਿਵੇਂ ਹੁੰਦੀਆਂ ਨੇ। ਤੇ ਚਲੋ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੀ ਹੋਣੀ ਆ। ਅੱਜ ਦੀ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।